ਬੜੇ ਬਲਵਾਨ ਹੈ, ਕਰਮ ਭੋਗਣੇ ਪੈਂਦੇ, ਜਿੱਦਾਂ ਦਾ ਕਰਮਾਂ 'ਚ ਲਿਖਿਆ ਤੇ ਉਹ ਸਾਰਾ ਹੁੰਦਾ ਹੈ। ਪਰ ਜਦੋਂ ਗੁਰੂ ਦੀ ਸੰਗਤ ਕਰ ਲਈ, ਫਿਰ ਉਹ ਬੰਦਾ ਕਰਮਾਂ ਤੋਂ ਉੱਤੇ ਹੋ ਜਾਂਦਾ ਹੈ। ਤੇ ਦੇਖੋ, ਆਪਾਂ ਸਾਰਿਆਂ ਨੇ ਸਾਖੀ ਸੁਣੀ ਹੈ ਕਈ ਵਾਰੀ ਵੀ ਸੁਲੱਖਣੀ ਨੂੰ ਮਹਾਰਾਜ ਨੇ ਏਦਾਂ ਕਿਹਾ ਸੀ, ਤੇ ਮਾਤਾ ਸੁਲੱਖਣੀ ਨੂੰ ਜਿੱਥੇ ਕਿਹਾ ਸੀ ਨਾ ਤੇਰੇ ਕਰਮਾਂ 'ਚ ਔਲਾਦ ਦਾ ਸੁੱਖ ਨਹੀਂ, ਤੇ ਉੱਥੇ ਫਿਰ ਕਰਮਾਂ ਤੋਂ ਉੱਪਰ ਕੀ ਹੋਇਆ? ਮਹਾਰਾਜ ਨੇ ਇੱਕ ਪੁੱਤਰ ਲਿਖਣ ਦੀ ਬਜਾਏ ਨਾ ਕਹਿੰਦੇ ਉੱਥੇ ਫਿਰ ਸੱਤ ਪੁੱਤ ਹੋਏ। ਇੱਥੇ ਕਰਮਾਂ 'ਚ ਇੱਕ ਵੀ ਸੀ। ਤੇ ਇਹ ਆ ਕਰਮਾਂ ਤੋਂ ਉੱਤੇ ਮਾਲਕ ਦੀ ਬਖਸ਼ਿਸ਼, ਇਹਨੂੰ ਕਹਿੰਦੇ ਆ ਬਖਸ਼ਿਸ਼ ਰਹਿਮਤ। ਜਿਵੇਂ ਕਿਸੇ ਦੇ ਮੂਹਰੇ ਕੋਈ ਕੰਮ ਕਰਦਾ ਨਾ, ਕੋਈ ਤਨਖਾਹ ਬੰਨ੍ਹੀ ਹੈ, ਕੋਈ 10,000, ਕੋਈ 20,000 ਤਨਖਾਹ ਬੰਨ੍ਹੀ ਹੈ, ਉਹ ਕੰਮ ਦੀ ਤਨਖਾਹ ਲੈਂਦਾ ਹੈ। ਤੇ ਜੇ ਕੰਮ ਇਮਾਨਦਾਰੀ ਦੇ ਨਾਲ ਵਧੀਆ ਢੰਗ ਦੇ ਨਾਲ ਕਰਦਾ ਹੈ, ਤੇ ਉਹ ਮਾਲਕ ਕੀ ਕਰਦਾ ਹੈ? ਉਹ ਖੁਸ਼ ਹੋ ਕੇ ਨਾ ਉਹਨੂੰ ਭਾਵੇਂ 100 ਰੁਪਏ ਉੱਤੇ ਦਵੇ, ਉਹ 20,000 ਤੋਂ ਉੱਤੇ ਹੁੰਦਾ ਉਹ 100 ਰੁਪਏ। ਕਿਉਂ? ਕਿਉਂਕਿ ਉਹ ਅੰਦਰੋਂ ਖੁਸ਼ ਹੋ ਕੇ ਬਖਸ਼ਿਸ਼, ਇਹਨੂੰ ਕਹਿੰਦੇ ਆ ਬਖਸ਼ਿਸ਼। ਤੇ ਇੱਥੇ ਅੱਜ ਪ੍ਰਮਾਤਮਾ ਬਖਸ਼ਿਸ਼ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਭਰ ਰਹੇ ਨੇ। ਤੇ ਉਸ ਮਾਤਾ ਸੁਲੱਖਣੀ ਨੂੰ ਫਿਰ ਮਹਾਰਾਜ ਕਹਿਣ ਲੱਗੇ, ਬੇਟੀ, ਕਹਿੰਦੇ ਤੈਨੂੰ ਢੰਗ ਕਿਹਨੇ ਦੱਸਿਆ? ਮਹਾਰਾਜ ਨੂੰ ਪਤਾ ਲੱਗ ਗਿਆ ਵੀ ਜੇ ਇਹਨੂੰ ਪਤਾ ਹੁੰਦਾ ਨਾ, ਇਹਨੇ ਕੱਲ੍ਹ ਹੀ ਕਹਿ ਦੇਣਾ ਸੀ। ਕਹਿੰਦੇ ਬੇਟੀ, ਤੈਨੂੰ ਕਿਸੇ ਨੇ ਢੰਗ ਦੱਸਿਆ, ਤੇ ਇਹ ਹੁੰਦੀ ਹੈ ਮਹਾਂਪੁਰਖਾਂ ਦੀ ਸੰਗਤ ਦਾ ਫਲ, ਕਿਸੇ ਜਪਣ ਵਾਲੇ ਦੇ ਨਾਲ ਜੁੜਨ ਦਾ ਫਲ, ਜਿਹੜਾ ਪ੍ਰਮਾਤਮਾ ਤੱਕ। ਟੀਚਰ ਕੋਲੇ ਆਪਾਂ ਬੱਚਿਆਂ ਨੂੰ ਕਿਉਂ ਭੇਜਦੇ ਆ? ਇਸੇ ਕਰਕੇ ਜੇ ਪੜ੍ਹਨਾ ਲਿਖਣਾ ਸਿੱਖ ਜਾਵੇ ਤੇ ਬਾਅਦ 'ਚ ਜਿਹੜੀ ਜ਼ਿੰਦਗੀ ਆ ਉਹਦੇ ਵਿੱਚ ਇਹਨੇ ਹਿਸਾਬ ਕਿਤਾਬ ਸਿੱਖਣੇ ਆ। ਉਹ ਟੀਚਰ ਸਿੱਧੇ ਰਾਹ ਪਾਉਂਦਾ ਨਾ, ਇਸੇ ਤਰ੍ਹਾਂ ਫਿਰ ਮਹਾਂਪੁਰਖ ਹੁੰਦੇ ਨੇ ਗੁਰੂ ਪਿਆਰਿਓ, ਜਿਹੜੇ ਪ੍ਰਮਾਤਮਾ ਦੇ ਨਾਲ ਜੋੜ ਦਿੰਦੇ ਨੇ। ਏਦਾਂ ਦੇ ਜਿਹੜੇ ਔਖੇ ਸਵਾਲ ਹੁੰਦੇ ਨੇ ਨਾ, ਉਹ ਸੌਖੇ ਕਰਕੇ ਆਪਾਂ ਨੂੰ ਕੱਢਣ ਦਾ ਢੰਗ ਦੱਸ ਦਿੰਦੇ ਨੇ। ਤੇ ਜਿਵੇਂ ਦੁੱਧ ਦੇ ਵਿੱਚੋਂ ਬੀਬੀਆਂ ਘਿਓ ਕੱਢਦੀਆਂ ਨਾ, ਉਹ ਢੰਗ ਦੇ ਨਾਲ, ਇਸੇ ਤਰ੍ਹਾਂ ਮਹਾਂਪੁਰਖ ਹੁੰਦੇ ਨੇ। ਉਹ ਬਾਣੀ ਦੇ ਵਿੱਚੋਂ ਫਿਰ ਪਰਮਾਤਮਾ ਦੀ ਬਖਸ਼ਿਸ਼ ਰਹਿਮਤ ਕਿੱਦਾਂ ਲੈਣੀ ਆ, ਉਹ ਢੰਗ ਦੱਸ ਦਿੰਦੇ ਨੇ ਤੇ ਫਿਰ ਪਰਮਾਤਮਾ ਕਿਰਪਾ ਕਰਦੇ ਨੇ। ਆਓ ਜੀ, ਸਤਿਗੁਰੂ ਜੀ ਕਿਰਪਾ ਕਰਨ ਸਾਰੇ ਪਰਿਵਾਰ ਨੂੰ, ਜਿੱਥੇ ਇਹ ਸੋਹਣੇ ਮਹਿਲ ਮਨਾਰੇ ਬਖਸ਼ਿਸ਼ ਕੀਤੇ ਨੇ, ਤੇ ਉੱਥੇ ਆਪਾਂ ਸਾਰਿਆਂ ਨੇ ਬੇਨਤੀ ਵੀ ਕਰਨੀ ਹੈ ਕਿ ਸਤਿਗੁਰੂ ਜੀ ਕਿਰਪਾ ਕਰੋ, ਆਉਂਦੇ ਸਾਲ ਨੂੰ ਕਿਰਪਾ ਹੋਵੇ ਤੁਹਾਡੀ ਤੇ ਇਸ ਘਰ ਵਿਖੇ ਪੁੱਤ ਵੀ ਖੇਡੇ। ਕਰਨੀ ਕਿਰਪਾ ਮਾਲਕ ਨੇ ਆ। ਤੇ ਸਾਧ ਸੰਗਤ ਦੀ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਕਹਿੰਦੇ ਜਨ ਬਣਨਾ ਨਾ, ਸਾਧ ਸੰਗਤ ਆਉਣਾ ਪੈਂਦਾ ਜਨ ਬਣਨ ਦੇ ਲਈ। ਘਰੇ ਬੈਠਾ ਕੋਈ ਜਨ ਨਹੀਂ ਬਣ ਸਕਦਾ। ਸੰਗਤ ਦੇ ਵਿੱਚ ਆ ਕੇ ਨਿਮਰਤਾ ਬੰਦੇ ਦੇ ਅੰਦਰ ਪੈਦਾ ਹੁੰਦੀ ਹੈ ਤੇ ਜਿੱਥੇ ਨਿਮਰਤਾ ਆਉਂਦੀ, ਉੱਥੇ ਪ੍ਰਮਾਤਮਾ ਆਪ ਹੈ।
ਤੇ ਮਹਾਰਾਜ ਨੇ ਆਪਣੇ ਆਪ ਨੂੰ 20 ਵਿਸਵੇ ਤੇ ਸੰਗਤ ਨੂੰ 21 ਵਿਸਵੇ ਕਿਹਾ ਸੀ। ਤੇ ਮਹਾਰਾਜ ਨੇ ਦੇਖੋ ਫਿਰ ਪੰਜਵੇਂ ਪਾਤਸ਼ਾਹ ਨੇ ਜਦੋਂ ਸੰਗਤ ਦਾ ਹੁਕਮ ਹੋਇਆ ਨਾ ਵੀ ਇਹ ਲੜਕੀ ਦਾ ਤੁਸੀਂ ਇਹਦੇ ਨਾਲ ਵਿਆਹ ਨਹੀਂ ਕਰਨਾ, ਇਹ ਰਿਸ਼ਤਾ ਨਹੀਂ ਲੈਣਾ, ਇਹਨਾਂ ਨੇ ਗੁਰੂ ਘਰ ਨੂੰ ਗੁਰੂ ਦੀ ਮੋਰੀ ਕਿਹਾ ਤੇ ਆਪਣੇ ਆਪ ਨੂੰ ਚੁਬਾਰਾ ਦੱਸਿਆ। ਤੇ ਮਹਾਰਾਜ ਨੇ 21 ਵਿਸਵੇ ਸੰਗਤ ਨੂੰ ਕਿਹਾ, ਜਿਹਦੀ ਖਾਤਰ ਤੱਤੀਆਂ ਤਵੀਆਂ ਤੇ ਤਾਂ ਬੈਠ ਗਏ, ਪਰ ਸੰਗਤ ਨੂੰ 21 ਵਿਸਵੇ ਇੱਕ ਦਰਜਾ ਉੱਤੇ ਦਿੱਤਾ। ਇਸ ਕਰਕੇ ਆਪਾਂ ਸੰਗਤ ਦੇ ਰੂਪ ਦੇ ਵਿੱਚ ਅੱਜ ਗੁਰਮਤਿ ਗ੍ਰਹਿ ਦੇ ਸਾਰੇ ਜਣੇ ਇਕੱਠੇ ਹੋਏ ਆ ਤੇ ਸਾਰਿਆਂ ਨੇ ਸਤਿਗੁਰਾਂ ਅੱਗੇ ਅਰਦਾਸ ਕਰਨੀ ਹੈ ਭਾਈ ਕਿ ਪਰਿਵਾਰ ਦੀਆਂ ਭਾਵਨਾਵਾਂ ਨੂੰ ਭਾਗ ਲਾਉਣ। ਆਓ ਹੁਣ ਆਨੰਦ ਸਾਹਿਬ ਦੇ ਛੇ ਪੌੜੀਆਂ, ਉਸ ਤੋਂ ਬਾਅਦ ਅਰਦਾਸ ਬੇਨਤੀ ਦੇ ਵਿੱਚ ਸ਼ਾਮਲ ਹੋਣਾ ਸਾਰਿਆਂ ਨੇ, ਕਿਉਂਕਿ ਸਾਡਾ ਅੱਜ ਐਤਵਾਰ ਕਰਕੇ ਜ਼ਿਆਦਾਤਰ ਐਤਵਾਰ ਦੇ ਪ੍ਰੋਗਰਾਮ ਹੁੰਦੇ ਨੇ ਤੇ ਅਸੀਂ ਹੁਣ ਗਿੱਦੜਵਿੰਡੀ ਜਾਣਾ, ਗਿੱਦੜਵਿੰਡੀ ਉੱਥੇ ਭਾਈ ਸੋਗਮਈ ਸਮਾਗਮ ਹੈ, ਉੱਥੇ ਅੱਜ ਸ਼ੁਰੂ ਕਰਨਾ ਹੈ। ਇਸ ਕਰਕੇ ਹੁਣ ਇੱਥੇ ਸਮਾਪਤੀ ਕਰਦੇ ਹਾਂ। ਤੇ ਆਓ ਆਨੰਦ ਸਾਹਿਬ ਦੇ ਛੇ ਪੌੜੀਆਂ, ਉਸ ਤੋਂ ਬਾਅਦ ਅਰਦਾਸ ਬੇਨਤੀ। ਵਿਚਾਰਾਂ ਕਰਦੇ ਆ, ਬੇਅੰਤ ਗਲਤੀਆਂ ਹੋ ਜਾਂਦੀਆਂ ਨੇ, ਸਤਿਗੁਰੂ ਆਪ ਸਭ ਸੰਗਤ ਬਖਸ਼ੀ ਜਾਊ, ਬਖਸ਼ ਲੈਣਾ ਜੀ। ਪਿਆਰ ਦੇ ਨਾਲ ਸਾਰਿਆਂ ਨੇ ਰਸਨਾ ਪਵਿੱਤਰ ਕਰਨੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਭਇਆ ਮੇਰੇ ਨਾਲ। ਸਤਿਗੁਰ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣੀਆਂ। ਸਭ ਦੋਖ ਗਾਵ ਹਰੀ ਤੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਤੂੰ ਮਨ ਮੇਰੇ ਦੁਖ ਸਭ ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਿਆ। ਸਭਨਾ ਗੁਣਾ ਸਮਰੱਥ ਸੁਆਮੀ ਸੋ ਕਉ ਕਹੈ ਨਾਨਕ ਮਨ ਮੇਰੇ। ਸਾਹਿਬਾ ਘਰ ਤੇਰਾ, ਘਰ ਤੇਰਾ ਸਭ ਕਿਛ ਹੈ, ਦੇ ਸੋ ਸਦਾ ਸਦਾ ਤੇਰੀ ਨਾਮ। ਨਾਨਕ ਵਸਿਆ ਵਾਜੇ ਸਭ ਕਰੇ। ਕਹੈ ਨਾਨਕ ਸੱਚੇ ਸਾਹਿਬ, ਨਾਨਕ ਘਰ ਤੇਰਾ ਸਾਚਾ। ਸਤਿਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਇਆ। ਹਰ ਸਾਥ ਸੁਖ ਮਨ ਆਇ ਵਸਿਆ ਜਿਨ।